ਹੈਲੋ, ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਭਰਾਵੋ, ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗਿਆ ਜਿਹਦੇ ਵਿੱਚ ਅਮਨ ਪ੍ਰਧਾਨ ਜੀ ਟੈਕਸੀ ਵਾਲਿਆਂ ਦੇ ਤੇ ਵੀਡੀਓ ਬਣਾ ਰਿਹਾ, ਮੋਟਰਸਾਈਕਲ ਭਰਾ ਨੂੰ ਰੋਕ ਕੇ ਤੇ ਉਹਦੇ ਬਾਰੇ ਦੱਸ ਰਿਹਾ ਵੀ ਮੋ- ਨੰਬਰ ਇੱਥੇ ਦਾ ਆਇਆ ਤੇ ਇਹਨੇ ਵਰਦੀ ਨਹੀਂ ਪਾਈ ਵੀ ਹੈ ਉਹ ਤੇ ਐਕਸ ਵਾਈ ਜ਼ੈਡ। ਤੇ ਐਕਚੁਅਲੀ ਗੱਲ ਇਦਾਂ ਹੈ ਵੀ ਅਮਨ ਪ੍ਰਧਾਨ ਜੀ ਨੂੰ ਪਹਿਲਾਂ ਵੀ ਕਿਹਾ ਸੀ, ਰਿਕੁਐਸਟ ਕੀਤੀ ਸੀ ਵੀ ਚਾਬੀ ਨਾ ਕੱਢਿਆ ਕਰੋ ਮੋਟਰਸਾਈਕਲ ਦੀ, ਜੋ ਕਾਰਵਾਈ ਕਰਨੀ ਹੈ, ਚਲਾਨ ਵਗੈਰਾ ਕਟਾਉਣਾ ਹੈ, ਉਹ ਪ੍ਰਸ਼ਾਸਨ ਜੋ ਮਰਜ਼ੀ, ਪੁਲਿਸ ਮੁਲਾਜ਼ਮ ਜੋ ਵੀ ਕਰਦਾ ਹੈ ਕਰਨ ਦਿਓ, ਪਰ ਤੁਸੀਂ ਇਹ ਨਾ ਕਰਿਆ ਕਰੋ ਚਾਬੀ ਕੱਢਦੇ ਮੋਟਰਸਾਈਕਲ ਦੀ।
ਬਟਨ ਆ ਸਾਡੇ ਬੰਦੇ ਟੈਕਸੀ ਵਾਲੇ ਦੇ ਵਰਦੀ ਲੱਗੀ ਆ, ਨੇਮ ਪਲੇਟ ਲੱਗੀ ਆ, ਟੈਕਸੀ ਚਲਾ ਰਿਹਾ ਆ। ਜਿਹੜੇ ਬਾਈਕ ਵਾਲੇ ਚਲਾ ਰਹੇ ਆ, ਸਵਾਰੀ ਭਰ ਰਹੇ ਆ, ਕਿਹੜੀ ਕਿਹੜੀ ਵਰਦੀ ਇਹਨਾਂ ਦੀ?
ਆਹ ਦੇਖੋ, ਫੇਰ ਚਾਬੀ ਇਹਨਾਂ ਨੇ ਕੱਢੀ, ਅਮਨ ਪ੍ਰਧਾਨ ਜੀ ਨੇ ਵਾਪਸ ਕਰੀ ਆ।
ਸਾਡਾ ਤੁਸੀਂ ਹਜ਼ਾਰ ਦਾ ਚਲਾਨ ਕੱਟਦੇ ਹੋ।
ਚਾਬੀ ਬੰਦ ਕਰ, ਤੈਨੂੰ ਕਿਹਾ ਕੱਢਣੀ ਨਹੀਂ, ਬੰਦ ਕਰ ਲਾ, ਬੰਦ ਕਰ ਲੈ, ਠੀਕ ਆ, ਤੈਨੂੰ ਕਹਿ ਰਿਹਾ ਬੰਦ ਕਰ ਲੈ।
ਓਏ ਇੱਕ ਮਿੰਟ, ਨਾ ਨਾ ਯਾਰ, ਕੋਈ ਚੱਕਰ ਨਹੀਂ, ਚਾਬੀ ਚੁਬੀ ਨਹੀਂ ਨਾ ਆਪਾਂ ਕਿਸੇ ਨਾਲ। ਸਾਡਾ ਦੇਖੋ, ਸਾਡਾ ਮਕਸਦ ਇਹਨਾਂ ਨਾਲ ਕੋਈ ਲੜਾਈ ਨਹੀਂ ਹੈ। ਸਾਡਾ ਮਕਸਦ ਚੰਡੀਗੜ੍ਹ ਪ੍ਰਸ਼ਾਸਨ ਤੇ ਹੈ ਵੀ ਪ੍ਰਸ਼ਾਸਨ ਸੁੱਤਾ ਪਿਆ ਹੈ। ਜਿਹੜੀਆਂ ਐਪਾਂ ਦੀ ਲਾਇਸੈਂਸ ਦਿੱਤਾ, ਉਹਨਾਂ ਐਪਾਂ ਦੇ ਖਿਲਾਫ ਐਕਸ਼ਨ ਕਿਉਂ ਨਹੀਂ ਲੈਂਦੀ ਜਦੋਂ ਵਾਈਟ ਪਲੇਟ ਹਜੇ ਤੱਕ ਚੱਲ ਰਹੀਆਂ ਨੇ? ਜਦੋਂ ਨਿੱਜੀ ਵਾਹਨ ਨੂੰ ਕਮਰਸ਼ੀਅਲ ਯੂਜ਼ ਨਹੀਂ ਕਰ ਸਕਦੇ ਤਾਂ ਕਿਉਂ ਚਲਾ ਰਹੇ ਹੋ ਤੁਸੀਂ? ਜਿਹੜੀ ਕੰਪਨੀ ਦੇ ਵਿੱਚ ਅਟੈਚ ਹੁੰਦੀ ਹੈ, ਉਹਦੇ ਤੇ ਖਿਲਾਫ ਕਿਉਂ ਐਕਸ਼ਨ ਨਹੀਂ ਲੈ ਰਹੇ? ਜੇ ਉਹਨਾਂ ਨੇ ਲਾਇਸੈਂਸ ਲਿਆ, ਜੇ ਪ੍ਰਸ਼ਾਸਨ ਦੀ ਗੱਲ ਵੀ ਨਹੀਂ ਸੁਣਦੇ, ਲਾਇਸੈਂਸ ਰੱਦ ਕਰੋ। ਤੇ ਸਾਡਾ ਚਲਾਨ ਕਰਦੇ ਹੋ ਵਰਦੀ ਤੇ, ਤੇ ਇਹਨਾਂ ਦਾ ਚਲਾਨ ਨਹੀਂ ਕੱਟਦਾ ਤੁਹਾਨੂੰ? ਇਹਨਾਂ ਦੇ ਵਰਦੀ ਦਾ ਚਲਾਨ ਕਿੱਥੇ ਹੈ? ਕਿੱਥੇ ਪੈਨਿਕ ਬਟਨ ਇਹਨਾਂ ਦੇ? ਕਿੱਥੇ ਇਹਨਾਂ ਕੋਲ ਮੈਡੀਕਲ ਕਿੱਟ ਹੈ? ਦਿਖਾਓ। ਆ ਸਵੀਗੀ ਜੋਮੈਟੋ ਤੇ ਵੀ ਜਿਹੜੇ ਚੱਲ ਰਹੇ ਆ, ਐਮਾਜ਼ੋਨ ਤੇ ਚੱਲ ਰਿਹਾ ਹੈ, ਪੀਜ਼ੇ ਹੋ ਰਿਹਾ ਹੈ, ਉਹ ਵੀ ਨਹੀਂ ਚਲਾ ਸਕਦੇ ਨਿੱਜੀ ਵਾਹਨ, ਉਹ ਵੀ ਕਮਰਸ਼ੀਅਲ ਚਾਹੀਦੇ ਆ। ਆ ਚੰਡੀਗੜ੍ਹ ਪ੍ਰਸ਼ਾਸਨ ਆ ਮੇਰੇ ਕੋਲ ਆਰਡਰ ਆ, ਦਿਖਾ ਦਿਓ ਤੇ ਬਾਈਕ ਦਾ ਰੇਟ ਕਿੱਥੇ ਲਿਖਿਆ ਹੈ। ਬਾਈਕ ਟਕਾ ਵੀ ਦਿਓ, ਬਾਈਕ ਟੈਕਸੀ ਲਿਖਿਆ ਹੋਵੇ।
ਇਹਦਾ ਆਪਣਾ ਹੈ।